ਕਿੰਨਾ ਸੋਹਣਾ ਬਾਈ ਵਿਊ ਆ ਪਿੰਡਾਂ ਦਾ। ਤੇ ਜਿਸ ਤਰ੍ਹਾਂ ਤੁਹਾਨੂੰ ਸਾਰਿਆਂ ਨੂੰ ਪਤਾ ਹੀ ਹੈ, ਆਪਾਂ ਪਹੁੰਚੇ ਆ ਬਾਈ ਸੰਦੀਪ ਦੇ ਕੋਲੇ। ਰਾਤ ਬਾਈ ਸੰਦੀਪ ਕੋਲ ਕੱਟੀ ਤੇ ਇਹਨਾਂ ਦੇ ਖੇਤ ਤੇ ਦਿਨੇ ਚਿੜੀਆਂ ਦੀ ਆਵਾਜ਼ ਕਿਆ ਪਿਆਰੀ ਲੱਗੀ। ਤੇ ਸਰੋਂ ਦਾ ਤੇ ਆਸਮਾਨ ਦਾ ਰੰਗ ਦੇਖ ਕੇ ਮਨ ਬਾਗੋ ਬਾਗ ਹੋ ਜਾਂਦਾ। ਤੇ ਮਿਲਦੇ ਹਾਂ ਸੰਦੀਪ ਬਾਈ ਨੂੰ। ਤਾਰੇ। ਇੱਧਰ ਸਬਜ਼ੀ ਵੀ ਹੈ ਜਿਹੜੀ ਭਤੀਜਾ ਵਿਖਾਉਂਦਾ ਹੁੰਦਾ। ਸਤਿ ਸ਼੍ਰੀ ਅਕਾਲ ਬਾਈ ਫੇਰ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ, ਵਧੀਆ।
ਵਧੀਆ ਚਾਹੀਦਾ ਜੀ।
ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ ਦੇ ਚੈਨਲ ਤੇ। ਜੀ ਆਇਆਂ ਨੂੰ ਆਖਦੇ ਆ ਅੱਜ ਦੇ ਨਵੇਂ ਬਲੌਗ 'ਚ।
ਜਿਸ ਤਰ੍ਹਾਂ ਤੁਸੀਂ ਪ੍ਰੋਪਰ ਸਤਿ ਸ੍ਰੀ ਅਕਾਲ ਬੁਲਾਉਂਦੇ ਨੇ, ਉਦਾਂ ਬੁਲਾਓ।
ਠੀਕ ਹੈ।
ਐ ਬੰਨੇ ਆ ਜਾਓ ਮਾੜਾ ਜਿਹਾ, ਇੱਕ ਤਾਂ ਉਹ ਹੋਣ ਲੱਗ, ਇੱਧਰ ਹੋ ਜਾਓ। ਹੁਣ ਬੁਲਾਓ, ਕਿਉਂਕਿ ਉਧਰੋਂ ਸੂਰਜ ਵੱਜਦਾ ਹੈ।
ਠੀਕ ਹੈ, ਠੀਕ ਹੈ।
ਬੁਲਾਓ ਜੀ।
ਅੱਜ 12ਵੇਂ ਮਹੀਨੇ ਦੀ 28 ਤਰੀਕ, ਸਾਲ 2025, ਦਿਨ ਸ਼ਨੀਵਾਰ। ਤੇ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਜੀ ਆਇਆਂ ਨੂੰ ਆਖਦੇ ਹਾਂ ਅੱਜ ਦੀ ਨਵੀਂ ਵੀਡੀਓ, ਨਵੇਂ ਬਲੌਗ 'ਚ। ਤੇ ਬਾਈ ਹੁਰੀ ਆਪਣੇ ਪਿੰਡ ਪਹੁੰਚੇ ਆ, ਸ਼ਹਿਰ ਅਨੂਪਗੜ੍ਹ, ਪਿੰਡ 25 ਏ। ਤੇ ਬਾਈ ਹੁਰਾਂ ਨੂੰ ਜੀ ਆਇਆਂ ਨੂੰ ਆਖਦੇ ਆ। ਤੇ ਆਪਣੇ ਲਗਭਗ ਇੱਥੇ ਇਸ ਏਰੀਏ ਦੇ ਵਿੱਚ ਢਾਣੀਆਂ ਹੀ ਆ। ਤੇ ਬਾਕੀ ਬਾਈ ਹੁਰਾਂ ਨੇ ਤੁਹਾਨੂੰ ਦੱਸਿਆ ਹੀ ਆ, ਤੇ ਬਾਕੀ ਬਾਈ ਹੁਰੀ ਗੱਲਬਾਤ ਕਰਦੇ ਆ। ਤੇ ਅੱਜ ਬਾਈ ਹੁਰਾਂ ਦਾ ਪੈਂਡਾ ਮੈਨੂੰ ਲੱਗਦਾ ਕਿ ਇੱਧਰ ਨੂੰ ਬੀਕਾਨੇਰ ਕੰਨੀ ਆ ਤੇ ਵਿਚਾਲੇ ਪੜਾਅ ਕਰਨਗੇ, ਕਿਉਂਕਿ ਬੀਕਾਨੇਰ ਦੀ ਦੂਰੀ ਇੱਥੋਂ ਮੈਨੂੰ ਲੱਗਦਾ 50 ਕੇ 55 ਕਿਲੋਮੀਟਰ ਦੀ ਹੈ। 55 ਨਾ? 55 ਕਿਲੋਮੀਟਰ ਦੀ ਹੈ। ਤੇ ਵਿਚਾਲੇ ਤੁਹਾਨੂੰ
ਵਿਚਾਲੇ ਜੇ ਤੁਸੀਂ ਦੱਸ ਦਿਓ ਜਿੱਥੇ ਰੁਕਣਾ।
ਹਾਂ, ਤੁਹਾਨੂੰ ਦੱਸਦੇ ਰਵਾਂਗੇ, ਅਪਡੇਟ ਦਿੰਦੇ ਰਵਾਂਗੇ ਕਿੱਥੋਂ ਕਿੱਥੋਂ ਦੀ ਕਿਹੜਾ ਰੂਟ ਹੈ, ਕਿੱਥੇ ਕੀ ਘੁੰਮਣ ਵਾਲਾ। ਬਾਕੀ ਆਪਣੇ ਵੀ ਬਾਈ ਤੁਹਾਨੂੰ ਦਿਖਾਉਂਦੇ ਰਹਿਣਗੇ ਬਲੌਗ ਦੇ ਵਿੱਚ ਸਾਰੀਆਂ ਗੱਲਾਂ।
ਆਪਾਂ ਕੱਲ੍ਹ ਦੇ ਆਏ ਆ ਤੇ ਇੱਥੇ ਨਾ ਮਹਿਸੂਸ ਨਹੀਂ ਹੋਇਆ ਵੀ ਜਾਣੀ ਕਿ ਪੰਜਾਬ ਤੋਂ ਰਾਜਸਥਾਨ ਤੋਂ ਹੀ ਆਏ ਤੇ ਓਪਰੇ ਘਰੇ ਆਏ ਜੋ। ਇਦਾਂ ਦਾ ਮਾਤਾ ਨਹੀਂ, ਮਾਤਾ ਦਾ ਸੁਭਾਅ ਇੰਨਾ ਚੰਗਾ ਵੀ ਛੱਡ ਹੀ ਗੱਲਾਂ। ਜੇ ਭੈਣ ਦਾ ਸੁਭਾਅ ਤੇ ਉਹ ਵਧੀਆ, ਤੇ ਵੀਰ ਬਹੁਤ ਖੁੱਲ੍ਹੇ ਸੁਭਾਅ ਦਾ ਜਿਹੜਾ ਸੰਦੀਪ ਦਾ ਵੱਡਾ ਭਰਾ। ਤੇ ਬੜਾ ਵਧੀਆ ਲੱਗਾ ਸਾਰੇ ਪਰਿਵਾਰ ਨਾਲ ਗੱਲ ਕਰਕੇ, ਤੇ ਬੜਾ ਮਿਲਣਸਾਰ ਆ ਤੇ ਚਾਅ ਵਾਲਾ। ਇੱਕ ਤਾਂ ਹੁੰਦਾ ਨਾ ਕਿਸੇ ਨੂੰ ਮਿੰਟ ਦਾ ਚਾਅ ਦੋ, ਪਰ ਕੱਲ੍ਹ ਦਾ ਇੰਨਾ ਚਾਅ ਕੀਤਾ ਵੀ ਬਿਆਨ ਨਹੀਂ ਹੁੰਦਾ ਆਪਣੇ ਕੋਲੋਂ। ਤੇ ਜਿਹੜਾ ਨਿੱਕਾ ਹੈ, ਉਹਦੀਆਂ ਤਾਂ ਵੱਖਰੀਆਂ ਗੱਲਾਂ ਬਾਤਾਂ, ਪਤਾ ਨਹੀਂ ਕਿੱਥੇ ਕਿੱਥੇ ਆ ਉਹ। ਸਮਰ, ਉਰਾ। ਤੇ ਉਹਨੇ ਸਬਜ਼ੀ ਸਾਰੀ ਮੈਨੂੰ ਗਿਣਾਈ ਤੇ ਰਾਤੀਂ ਆਪਦੇ ਯਾਰ ਉਹਨੇ ਗਿਣਾਏ, ਕਿੰਨੇ ਯਾਰ ਆ, ਫਿਰ ਅਸੀਂ ਕਦੋਂ ਲੜ ਪੈਂਦੇ ਆ। ਆ ਜਾ, ਆ ਜਾ। ਸਤਿ ਸ਼੍ਰੀ ਅਕਾਲ ਬੁਲਾ ਦੇ।
ਜ਼ੋਰ ਦੀ ਤੇ ਬੁਲਾ, ਸਤਿ ਸ੍ਰੀ ਅਕਾਲ।
ਚੱਲ ਕੋਈ ਨਹੀਂ। ਪਹਿਲਾਂ ਦੱਸ ਵੀ ਕਿੰਨੇ ਯਾਰ ਤੇਰੇ ਮੈਨੂੰ ਦੱਸਣ ਡਿਆ।
ਦੋ।
ਦੋ? ਕਿਹੜੇ ਕਿਹੜੇ?
ਡੱਬੂ ਤੇ ਗੁਰੀ।
ਡੱਬੂ ਤੇ ਗੁਰੀ। ਤੇ ਲੜ ਪੈਂਦੇ ਕਿ ਨਹੀਂ?
ਲੜਦੇ ਆ।
ਲੜ ਪੈਂਦੇ? ਤੇ ਫਿਰ ਮਨਾਉਂਦਾ ਕੌਣ ਹੁੰਦਾ?
ਮਨਾਉਂਦਾ ਕੌਣ ਤੁਹਾਨੂੰ?
ਜਦੋਂ ਲੜਦੇ ਜੋ, ਤੁਹਾਡੇ ਸੁਲਾਹ ਕੌਣ ਕਰਾਉਂਦਾ ਏ?
ਸਾਰੇ ਅਸੀਂ ਦੋਸਤ ਹੀ ਆ।
ਅੱਛਾ, ਦੋਸਤ ਹੀ ਆ, ਲੜ ਕੇ ਫੇਰ ਇਕੱਠੇ ਹੋ ਜਾਂਦੇ ਜੋ। ਤੇ ਸਬਜ਼ੀ ਨਹੀਂ ਵਿਖਾਉਣੀ?
ਬਾਈ ਇੰਨੀਆਂ ਸੋਹਣੀਆਂ ਸੋਹਣੀਆਂ ਗੱਲਾਂ ਕਰਦਾ ਵੀ ਛੱਡ ਹੀ ਗੱਲਾਂ ਦੋ। ਰਾਤੀ ਮੈਨੂੰ ਇਹਨੇ ਸਾਰੀ ਦੱਸੀ ਸਬਜ਼ੀ ਵੀ ਚਾਚੂ ਅਸੀਂ ਆਹ ਲਾਇਆ ਐਦਾਂ ਏ ਆ ਯਾਰ, ਤੇ ਮੈਂ ਸਕੂਲੇ ਨਹੀਂ ਆਂਦਾ ਮੈਂ ਜਾਣਾ ਜੀ, ਯਾਰ ਨਹੀਂ ਮੇਰੇ ਯਾਰ ਜਾਂਦੇ ਪਰ ਮੈਂ ਨਹੀਂ ਅਜੇ ਜਾਣਾ।
ਜਾ ਜਾ ਵੀ ਮੁੜ ਕੇ ਤਿਆਰ ਹੋਣਾ ਵੀਰ ਨੇ।
ਸਫਾਈ ਚੱਲ ਰਹੀ ਹੈ। ਇਹ ਸੰਦੀਪ ਬਾਈ ਦਾ ਸਾਈਕਲ ਤੇ ਜਿੱਦਣ ਦਾ ਆਇਆ ਉਦੋਂ ਦਾ ਡੱਕਿਆ, ਕਿਉਂਕਿ ਉਦੋਂ ਦੇ ਮਿਲਣ ਵਾਲੇ ਰਿਸ਼ਤੇਦਾਰ ਤੁਰੇ ਆਉਂਦੇ, ਤੇ ਅੱਜ ਕੱਢਿਆ। ਹੁਣ ਸਾਫ ਸਫਾਈ ਕਰਨ ਦੇ ਆਂਦਾ ਵੀ ਤੁਹਾਨੂੰ ਛੱਡ ਕੇ ਆਉਣਾ ਨਾਲ, ਤੇ ਨਾਲ ਮੈਂ ਵੀ ਚਲਾ ਲੈਣਾ, ਕਿੰਨੇ ਦਿਨ ਹੋ ਗਏ ਆ। ਕਿਉਂਕਿ ਡੇਲੀ ਬੰਦਾ ਜਿਹੜਾ ਚਲਾਉਣ ਵਾਲਾ ਨਾ, ਫਿਰ ਕਿੰਨੇ ਦਿਨਾਂ ਬਾਅਦ ਉਹਨੂੰ ਹੁੰਦਾ ਯਾਰ ਮੈਂ ਆਪਣੇ ਸਾਈਕਲ ਤੇ ਜ਼ਰੂਰ ਇੱਕ ਵਾਰ ਚੜ੍ਹਾਂ। ਫਿਰ ਜਿੱਦਣ ਦੇ ਆਏ ਉਦੋਂ ਦਾ ਡੱਕਿਆ, ਅੱਜ ਹੀ ਕੱਢਿਆ?
ਨਹੀਂ ਨਹੀਂ, ਕੱਲ ਕੱਢਿਆ ਸੀਗਾ।
ਹਾਂ, ਅੱਛਾ। ਕਿਉਂ ਮੈਂ ਟਾਈਮ ਨਹੀਂ ਨਾ, ਇੱਕ ਤਾਂ ਤੈਨੂੰ ਮਿਲਣ ਵਾਲੇ ਜਾਣਾ ਆਉਣਾ।
ਕੱਢੀ ਤਾਂ ਫਿਰ ਉਹ ਐਵੇਂ ਮੈਂ ਦੱਸਾਂ ਗੱਲ ਕੀ ਹੈ, ਜਵਾਕ ਆ ਨਾ ਆਪਣੇ ਗੁਆਂਢੀਆਂ ਦੇ, ਉਹ ਚਲਾਉਂਦੇ ਸੀਗੇ, ਉਹਨਾਂ ਨੂੰ ਕੱਢ ਕੇ ਦਿੱਤਾ ਸੀਗਾ।
ਹਾਂ ਹਾਂ ਹਾਂ, ਅੱਛਾ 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 ਅੱਛਾ
ਹਾਂ, ਉਹਨਾਂ ਨੂੰ ਦੱਸਿਆ ਸੀਗਾ ਮਾੜਾ ਮੋਟਾ ਉਹਨਾਂ ਨੇ, ਤਾਂ ਹੀ ਤਾਂ ਮਿੱਟੀ ਮੁੱਟੀ ਨਾਲ ਭਰਿਆ ਪਿਆ।
ਅੱਛਾ, ਠੀਕ।
ਹਾਂ
ਇਹ ਇੱਕ ਇਹਨਾਂ ਨਾ ਐ ਵੇਲੇ ਜਿਹੜੀ ਤਰੇਲ ਤੇ ਮਿੱਟੀ ਵਾਲੇ ਤੇ ਚੱਲਦਾ ਨਾ, ਉਦੋਂ ਜੰਮ ਜਾਂਦੀ ਹੈ।
ਹਾਂ, ਹੁਣ ਇੱਥੇ ਕੀ ਆਪਣੇ ਟਿੱਬੇ ਆ, ਤੁਹਾਨੂੰ ਪਤਾ ਹੀ ਆ ਮਗਰ ਕੱਚਾ ਰਾਹ ਆ, ਉੱਥੇ ਜਵਾਕ ਭਜਾਈ ਫਿਰਦੇ ਆ।
ਹਾਂ ਹਾਂ,
ਫਿਰ ਮੈਂ ਇੱਕ ਗੇਅਰ ਵੀ ਲੋਟ ਨਹੀਂ ਸੀ, ਫਿਰ ਮੈਂ ਜਵਾਕਾਂ ਨੂੰ ਕਹਤਾ, ਮੈਂ ਕਿਹਾ ਇੱਕ ਵਾਰੀ ਸਰਵਿਸ ਕਰਾ ਲੈਣ ਫਿਰ ਚਲਾ ਲਿਓ, ਕਿਉਂਕਿ ਗੇਅਰ ਗੂਰ ਲੋਟ ਨਹੀਂ ਤੇ ਕਈ ਵਾਰ ਜਵਾਕ ਆ ਕੀ ਧੱਕਾ ਧੁੱਕਾ ਕਰ ਜਾਂਦੇ ਆ।
ਅੱਛਾ, ਇਹ ਅਨੂਪਗੜ੍ਹੋਂ ਕਰਾਓਗੇ ਸਰਵਿਸ?
ਨਹੀਂ ਨਹੀਂ, ਮੇਰੀ ਸਕੀਮ ਤਾਂ ਪੰਜਾਬ ਹੀ ਬਠਿੰਡੇ ਲਿਜਾਣ ਦੀ।
ਅੱਛਾ,
ਬਾਕੀ ਆਪਣੇ ਇੱਕ ਇੱਥੇ ਹੈਗਾ ਗੁਰੂ ਨਾਨਕ ਸਟੋਰ ਹੈਗਾ ਸਾਈਕਲਾਂ ਦਾ, ਉਹ ਵੀ ਬਹੁਤ ਵੱਡਾ ਸਟੋਰ ਆ ਆਪਣੇ, ਹੋਲਸੇਲ ਦਾ ਕੰਮ ਹੈ।
ਹਾਂ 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 ਹਾਂ,
ਉਹ ਆਪਣਾ ਮਿੱਤਰ ਹੀ ਆ, ਉਹਨੂੰ ਪੁੱਛਿਆ ਸੀ, ਉਹ ਕਹਿੰਦਾ ਕੋਈ ਗੱਲ ਨਹੀਂ ਸਾਈਕਲ ਲੈ ਆਈ, ਕਹਿੰਦਾ ਮੈਂ ਕਰਵਾ ਦੂੰਗਾ, ਕਹਿੰਦਾ ਮੁੰਡਾ ਹੈਗਾ ਆਪਣੇ ਕੋਲ ਵਧੀਆ।
ਅੱਛਾ ਅੱਛਾ।
ਹੁਣ ਉਹਦੇ ਨਾਲ ਅੱਜ ਮੈਂ ਪੱਕੀ ਗੱਲ ਕਰਕੇ ਆਊਂਗਾ ਸਾਈਕਲ ਦਾ।
ਕਿਉਂਕਿ ਲੰਮੇ ਸਫ਼ਰ ਤੇ ਜਾਣਾ ਹੁੰਦਾ ਪ੍ਰੋਪਰ ਜਿਹੜਾ।
ਨਾ ਉਹਨੂੰ ਪਤਾ ਆਪਣਾ ਮਿੱਤਰ ਹੈ, ਉਹਨੂੰ ਚੰਗੀ ਤਰ੍ਹਾਂ ਪਤਾ ਵੀ ਆਪਾਂ ਟੂਰ ਕਰਦੇ ਹਾਂ।
ਹਾਂ।
ਉਹ
ਤੇ ਗਾੜਲਾ ਟੂਰ ਫਿਰ ਕਦੋਂ ਕਹੂ ਸਰਪ੍ਰਾਈਜ਼ ਦੱਸ ਸਕਦੇ ਮਾੜਾ ਜਿਹਾ ਕਿ ਜਾਂ?
ਅਗਲਾ ਟੂਰ ਤਾਂ ਲਗਭਗ ਵੀ ਐਵੇਂ ਨਹੀਂ ਪਤਾ ਵੀ ਕਿੱਥੇ ਜਾ ਰਹੇ ਆ, ਤੇ ਉਹ ਆਪਣੀਆਂ ਦੋ ਤਿੰਨ ਜਗ੍ਹਾ ਪਈਆਂ ਵੀ ਉਹ ਆਪਣੇ ਨਾਲ ਦੇ ਮਿੱਤਰ ਥੋੜ੍ਹੇ ਇੱਕ ਹੀ ਬੀਜੀ ਆ, ਬਿੱਟੂ ਬਾਈ ਵੀ ਆ ਬਾਹਰ, ਕਿਰਪਾਲ ਬਾਈ ਵੀ ਇੱਥੇ ਹੈ ਨੀਗਾ, ਤੇ ਜਿਵੇਂ ਨੀਸ਼ੂ ਵੀ ਗਿਆ ਵਾ ਟੂਰ ਤੇ, ਤੇ ਆਪਾਂ ਹਜੇ ਘਰੇ ਹੀ ਆ, ਆਪਾਂ ਕਿਤੇ ਗਏ ਨੀਗੇ।
ਅੱਛਾ, ਇਹ ਸਲਾਹ ਕਰਨੀ ਆ। ਅੱਛਾ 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 ਆ ਅੱਛਾ
ਵੀ ਉਹ ਤਾਂ ਸਰਹੰਦ ਗਿਆ ਸੀ ਮੱਥਾ ਟੇਕਣ, ਤੇ ਬਿੱਟੂ ਬਾਈ ਆਪਣਾ ਚੰਡੀਗੜ੍ਹ ਹੈ, ਉਹ ਆਪਣਾ ਫੌਜੀ ਬਾਈ ਯੂਕੇ ਤੋਂ ਆਇਆ ਵਾ, ਉਹਦੇ ਨਾਲ ਉਹ ਗਾਣੇ ਗੂਣੇ ਜੇ ਉਹਦੇ ਰਿਕਾਰਡ ਜਿਵੇਂ ਬੋਲਿਆ ਹੀ ਸੀ ਆਪਾਂ ਬਲੌਗ ਦੇ ਵਿੱਚ, ਉਹ ਸਰਹੰਦ ਦੇ ਸ਼ਹੀਦੀ ਦਿਹਾੜੇ ਚੱਲੀ ਜਾਂਦੇ ਨਾ, ਉਹਦੇ ਕਰਕੇ ਉਹਦਾ ਗਾਣਾ ਨਹੀਂ ਆਪਾਂ ਪਾਇਆ ਵੀ ਇਹ ਥੋੜ੍ਹਾ ਜਿਹਾ ਆਪਾਂ ਨੂੰ ਚੰਗਾ ਨਹੀਂ ਲੱਗਦਾ ਇੱਕ ਵਾਰੀ ਸ਼ਹੀਦੀ ਦਿਹਾੜੇ ਜਾਂ ਫਿਰ ਆਪਾਂ ਉਹ ਗਾਣਾ ਅਪਲੋਡ ਕਰਾਂਗੇ, ਤੇ ਉਹਦੇ ਗਾਣੇ ਗੁਣੇ 4-5 ਰਿਕਾਰਡ ਕਰਵਾਈ ਜਾਂਦੇ ਆ ਆਪਣਾ ਉਹ।
ਅੱਛਾ, ਹਾਂ ਹਾਂ ਹਾਂ, ਹਾਂਜੀ, ਅੱਛਾ। ਆਪ ਲੰਘ ਜਾਣ ਤੇ ਬਾਅਦ ਚ। ਅੱਛਾ ਅੱਛਾ, ਵੀ ਤੁਹਾਡਾ ਤਾਂ ਚਾਰ ਪੰਜ ਇਕੱਠੇ ਕਰਕੇ ਤੇ ਫਿਰ ਸਹਿ ਸਹਿ ਨਾ ਪਾ ਦਾਂਗੇ।
ਹਾਂ, ਫਿਰ ਇੱਕ ਵਾਰੀ ਫਿਰ ਉਹ ਬਾਹਰ ਵੀ ਜਾ ਵੜੂਗਾ, ਪਾਉਂਦੇ ਰਵਾਂਗੇ, ਸਾਡੇ ਕੋਲੇ ਹੋਣਗੇ।
ਠੀਕ ਆ।
ਤੇ ਉਹ ਆਪਣਾ ਵਾਹਵਾ ਚਿਰ ਤੋਂ ਮਿੱਤਰ ਹੈ, ਵੀ ਪਹਿਲਾਂ YouTube ਤੇ ਲਿਆਉਣ ਵਾਲਾ ਬੰਦਾ ਉਹੀ ਹੈ ਸਾਨੂੰ, ਫੌਜੀ ਬਾਈ ਜਿਹੜਾ।
ਅੱਛਾ ਅੱਛਾ, ਵੀ ਚੈਨਲ
ਜਿਹੜਾ ਚਲਾਉਣ ਵਾਸਤੇ ਚੈਨਲ ਦੇ ਕੈਮਰੇ ਦੇ ਸਾਹਮਣੇ ਲਿਆਉਣ ਵਾਸਤੇ ਬਿੱਟੂ ਬਾਈ ਨੂੰ, ਬਿੱਟੂ ਬਾਈ ਆ ਫੇਰ ਹੀ ਅਸੀਂ ਆਏ ਹਾਂ ਬਿੱਟੂ ਬਾਈ ਦੇ ਥਰੂ।
ਹਾਂ।
ਪਹਿਲਾ ਬੰਦਾ ਸਾਨੂੰ ਤਿੰਨਾਂ ਨੂੰ ਲਿਆਉਣ ਵਾਲਾ ਉਹੀ ਹੈ।
ਅੱਛਾ, ਸਭ ਤੋਂ ਪਹਿਲਾਂ ਜਾਣੀ ਕਿ ਤੁਹਾਡੇ ਤੋਂ ਪਹਿਲਾਂ ਬਿੱਟੂ ਦਾ ਚੈਨਲ ਜਿਹੜਾ ਇਹ ਬਣਿਆ।
ਚਲਾਉਣ ਵਾਲਾ ਬੰਦਾ ਉਹ ਹੈ।
ਅੱਛਾ।
ਉਹੀ ਕੈਮਰਾ ਫੜ ਕੇ ਰੱਖਦਾ ਸੀ, ਉਹੀ ਬੋਲਦਾ ਸੀ, ਉਹੀ ਵੀਡੀਓ ਬਣਾਉਂਦਾ ਸੀਗਾ। ਬਾਅਦ ਚ ਬਿੱਟੂ ਬਾਈ
ਤੇ ਤੂੰ ਇੰਨੀ ਲੇਟ ਕਾਹਤੋਂ ਵੀਡੀਓ ਪਾਉਣ ਲੱਗਾ? ਤੂੰ ਮਹਾਂ ਜੇ ਮੇਰੇ ਹਿਸਾਬ ਨਾਲ 140 ਕਿ 45 ਵੀਡੀਓ ਤੇਰੀ।
ਆਪਣਾ ਫਿਰ ਫੋਨ ਨਹੀਂ ਸੀ ਨਾ ਆਪਣੇ ਕੋਲੇ।
ਅੱਛਾ ਅੱਛਾ ਅੱਛਾ।
ਫੋਨ ਦੀ ਮੇਨ ਕਹਾਣੀ ਸੀ। ਫੋਨ ਬਾਅਦ ਚੋਂ ਆਇਆ ਸੀ ਬਾਈ ਆਪਣੇ ਦੀਪ ਬਾਈ ਆ ਅਮਰੀਕਾ ਤੋਂ।
ਹਾਂ, ਫੋਨ ਤੋਂ ਬਿਨਾਂ। ਹਾਂ ਹਾਂ।
ਉਹਨਾਂ ਨੇ ਭੇਜਿਆ ਸੀ ਆਪਾਂ ਨੂੰ।
ਅੱਛਾ।
ਤੇ ਫਿਰ ਆਪਾਂ ਵੀਡੀਓ ਬਣਾਉਣ ਲੱਗੇ ਸੀ, ਫਿਰ ਆਪਣੀ ਝਿਜਕ ਖੁੱਲ ਗਈ ਸੀ। ਫਿਰ ਤਾਂ ਸਾਰੀਆਂ ਲਗਾਤਾਰ ਹੀ ਪਾਇਆ ਸੀ।
ਅੱਛਾ ਅੱਛਾ। ਨਹੀਂ ਨਹੀਂ, ਹੁਣ ਤਾਂ ਬਹੁਤ ਸੋਹਣਾ ਬੋਲਦਾ ਉਹਨੂੰ। ਇਹ ਕਰਾਂ ਨਾ, ਮੰਨ ਲਾ ਵੀ ਆਪਾਂ ਕਿਸੇ ਮੈਦਾਨ ਦੇ ਉਤਰਦੇ ਆ ਨਾ।
ਕੋਈ ਵੀ ਕੰਮ ਆ, ਕੋਈ ਵੀ ਚੀਜ਼ ਆ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਹਾਂ, ਵਾਹਿਗੁਰੂ ਜੀ ਕਾ ਖਾਲਸਾ। ਇਹ ਵੱਡੇ ਬਾਈ ਆ ਸੰਨਦੀਪ ਦੇ। ਸਤਿ ਸ਼੍ਰੀ ਅਕਾਲ। ਕੋਈ ਗੱਲ ਨਹੀਂ ਜੀ, ਆ ਜਾਓ।
ਤੇ ਮੈਂ ਇਹ ਗੱਲ ਕਹਿਣਾ ਕਿ ਜਦੋਂ ਵੀ ਜ਼ਿੰਦਗੀ ਵਿੱਚ ਕੋਈ ਵੀ ਕੰਮ ਕਰਨਾ ਹੈ, ਕਦੇ ਵੀ ਹੈ, ਉਹਨੂੰ ਇੰਨੀ ਕੁ ਮੁਸ਼ੱਕਤ ਨਾ ਕਰੋ।
ਤੇ ਹਾਂਜੀ ਹਾਂਜੀ। ਆ ਆ
ਪਹਿਲਾਂ ਤਾਂ ਉਹ ਕੋਈ ਵੀ ਕੰਮ ਆ, ਆਪਾਂ ਸੋਚ ਲੈਣੇ ਭਾਰਾ ਸਰੀਰ ਆ ਜਾਂ ਕੋਈ ਵੀ ਹੈ, ਜਿਵੇਂ ਸਾਈਕਲਿੰਗ ਕਰਨੀ ਹੈ, ਇਹ ਨਹੀਂ ਹੈ, ਪਹਿਲਾਂ ਮਾਈਂਡ ਸਟਰੋਂਗ ਹੋਣਾ ਚਾਹੀਦਾ ਤੁਹਾਡਾ ਕੋਈ ਵੀ ਕੰਮ ਕਰਨ ਵਾਸਤੇ।
ਹਾਂ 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 ਹਾਂ
ਉਹਨੂੰ ਇੰਨਾ ਕੁ ਮੁਸ਼ੱਕਤ ਨਾ ਕਰੋ ਵੀ ਜੇ ਆਪਾਂ ਕਿਸੇ ਵੀ ਕੰਮ ਨੂੰ ਉਹਨੂੰ ਇੱਕ ਵਾਰੀ ਜੀ ਜਾਨ ਜੋ ਵੀ ਹੈ ਝੋਕ ਦਿਓ ਵੀ ਉਹ ਆਪਣੀ ਸਕਸੈਸ ਹੁੰਦੀ ਹੈ ਨਹੀਂ ਹੁੰਦੀ, ਉਹ ਵਾਹਿਗੁਰੂ ਦੇ ਹੱਥ 'ਚ ਹੈ।
ਹਾਂ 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 ਹਾਂ, ਇਹ ਗੱਲ ਤਾਂ ਹੈ।
ਆਪਣਾ ਜਿਹੜਾ ਟਾਈਮ ਉਹਨੂੰ ਪੂਰਾ ਦਿਓ। ਉਹ ਹਾਂ, ਵੀ ਉਹਦਾ ਰਿਜ਼ਲਟ ਤਾਂ ਇੱਕ ਨਾ ਇੱਕ ਦਿਨ ਮਿਲੂਗਾ।
ਕਿਉਂਕਿ ਫਲ ਤਾਂ ਲਾਉਣਾ ਪਰਮਾਤਮਾ ਦੇ ਵੱਸ ਦੀ ਗੱਲ ਆ, ਬੂਟਾ ਤਿਆਰ ਕਰਨਾ ਆਪਦੇ ਵੱਸ ਆ।
ਜਦੋਂ ਬੰਦਾ ਮਿਹਨਤ ਕਰਦਾ, ਹਾਂਜੀ, ਜੋ ਬੰਦਾ ਮਿਹਨਤ ਕਰਦਾ ਨਾ ਪ੍ਰਮਾਤਮਾ ਦੇ ਹਜ਼ੂਰੀ ਦੇ ਵਿੱਚ, ਦੂਸਰੇ ਕੀ ਨਾਮ ਹੈ, ਤੇ ਉਹ ਲਗਨ ਨਾਲ ਕੰਮ ਕਰਦਾ ਤੇ ਸਕਸੈਸ ਜ਼ਰੂਰ ਮਿਲਦੀ ਹੈ।
ਫਲ ਜ਼ਰੂਰ ਲੱਗਦਾ ਜੀ ਉਹ ਬੂਟੇ ਨੂੰ।
ਇੱਕ ਹਾਂ ਜ਼ਰੂਰ ਨਾ ਇੱਕ ਨਾ ਇੱਕ ਦਿਨ ਜ਼ਰੂਰ ਮਿਲਦਾ, ਪ੍ਰਮਾਤਮਾ ਜ਼ਰੂਰ ਉਹਦਾ ਸਹਾਈ ਹੁੰਦਾ ਹੈਗਾ।
ਸਹੀ ਗੱਲ ਆ। ਤੇ ਆਪਾਂ ਹੁਣ ਤਿਆਰੀ ਕਰਨ ਦੇ ਜਾਣ ਦੀ ਵੀਰ ਜੀ।
ਹਾਂਜੀ ਹਾਂਜੀ, ਬਸ ਚੱਲ ਰਹੇ ਹੈਗੇ ਆ।
ਠੀਕ ਹੈ ਜੀ। ਅੱਛਾ।
ਥੋੜਾ ਕੀ ਆ ਆਪਣੇ ਅੱਜ ਕੀ ਹੈ ਆਪਣੇ ਆ ਸ਼ਹੀਦੀ ਦਿਹਾੜੀ ਚੱਲ ਰਹੀ ਹੈ ਤੇ ਦੁੱਧ ਪਿਆਉਣਾ, ਤੇ ਅੱਜ ਆਪਣੀ ਸੇਵਾ ਲੱਗੀ ਹੋਈ ਹੈ ਬੱਸ ਸਟੈਂਡ ਦੇ ਸਾਹਮਣੇ।
ਹਾਂਜੀ ਹਾਂਜੀ। ਅੱਛਾ।
ਤੇ ਮੈਂ ਅੱਜ ਕੀ ਥੋੜਾ ਲੇਟ ਹੋ ਗਿਆ ਤੇ ਉਹਨਾਂ ਦੀ ਕਾਲ ਤੇ ਕਾਲ ਆ ਰਹੀ ਹੈ।
ਇਹ ਉਹ ਲੰਗਰ ਲਾਇਆ ਹੋਣਾ ਉੱਥੇ?
ਹਾਂਜੀ, ਦੁੱਧ ਦਾ ਲੰਗਰ ਲਾਇਆ ਹੋਇਆ ਤੇ ਆਪਣੀ ਉੱਥੇ ਆਏ ਸਾਲ ਹੀ ਸੇਵਾ ਲੱਗਦੀ ਹੈਗੀ ਹੈ।
ਅੱਛਾ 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 ਅੱਛਾ। ਅੱਛਾ।
ਤੇ ਅੱਜ ਉਹਨਾਂ ਦੇ ਕੀ ਆ ਫੋਨ ਤੇ ਫੋਨ ਆ ਰਹੇ ਆ, ਕਹਿੰਦੇ ਬਾਈ ਯਾਰ ਜਲਦੀ ਆਓ, ਟੂਰ ਤੇ ਵੀ ਜਾਣਾ ਹੈ।
ਚਲੋ, ਗੁਰੂ ਮਹਾਰਾਜ ਦੀ ਸੱਚੇ ਪਾਤਸ਼ਾਹ ਸੇਵਾ ਕਰਨ ਦਾ ਮੰਨ ਲਾ ਵੀ ਕੇ ਕੇ ਨੂੰ ਮੌਕਾ ਬਖਸ਼ਾ।
ਹਾਂਜੀ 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 ਹਾਂਜੀ, ਸਹੀ ਗੱਲ ਹੈ, ਸਹੀ ਗੱਲ।
ਕਿਉਂ ਮਿਹਰ ਚਾਹੀਦੀ ਹੈ ਜੀ।
ਪਰਮਾਤਮਾ ਦੀ ਮਿਹਰ ਚਾਹੀਦੀ ਹੈ ਤੇ ਬਸ ਉਹ ਆਪਣੀ ਸੇਵਾ ਲੱਗੀ ਹੋਈ ਹੈ, ਹਰ ਸਾਲ ਲੱਗਦੀ ਹੈ ਆਪਣੀ ਸੇਵਾ ਉੱਥੇ।
ਹਾਂ। ਅੱਛਾ ਜੀ।
ਤੇ ਉਹਦੇ ਵਿੱਚ ਦੂਸਰੇ ਕੀ ਨਾਮ ਹੈ, ਹੁਣ ਫੋਨ ਤੇ ਫੋਨ ਆ ਰਹੇ ਸਾਥੀਆਂ ਦੇ, ਬਾਈ ਜੀ ਕਿੱਥੇ ਰਹਿ ਗਏ, ਪਿਛਲੇ ਗੇੜੇ ਤਾਂ ਮੈਂ ਬਹੁਤ ਜਲਦੀ ਪਹੁੰਚ ਗਿਆ, ਅੱਜ ਇੱਥੇ ਗੇੜੇ ਕੀ ਆ, ਉਹਨਾਂ ਨੂੰ ਮੈਂ ਕਿਹਾ ਸੀਗਾ ਸੰਡੇ ਦਾ, ਕਹਿੰਦੇ ਬਾਈ ਜੀ ਯਾਰ ਸ਼ਨੀਵਾਰ ਦਾ ਹੀ ਕਰਨਾ ਪ੍ਰੋਗਰਾਮ।
ਠੀਕ ਹੈ। ਆ
ਤੇ ਮੈਂ ਕਿਹਾ ਯਾਰ ਚੱਲੋ ਫਿਰ ਮੈਂ ਕੋਈ ਅੱਧਾ ਘੰਟਾ ਸੇਵਾ ਲਗਾ ਕੇ ਤੇ ਬਾਅਦ ਚ ਫਿਰ ਮੈਂ ਟੂਰ ਤੇ ਵੀ ਜਾਣਾ।
ਅੱਛਾ। ਹਾਂ ਹਾਂ।
ਤੇ ਕਹਿੰਦੇ ਬਾਈ ਯਾਰ ਤੂੰ ਟੂਰ ਤੇ ਵੀ ਜਾਣਾ ਹੈ ਤੇ ਸੇਵਾ ਵੀ ਲਾਉਣੀ ਹੈ ਤੇ ਹਜੇ ਤੱਕ ਪਹੁੰਚਿਆ ਨਹੀਂਗਾ। ਮੈਂ ਕਿਹਾ ਜ਼ਰੂਰ ਪਹੁੰਚ ਰਹੇ ਹਾਂ ਬਸ।
ਮਾਰ ਕਹਿੰਦੇ ਵੀ ਇਹਨੂੰ ਕੱਪੜਾ ਗਿਣ ਲੈਂਦੇ, ਪਰ ਆਪਣੇ ਵਾਸਤੇ ਜਾਨ ਤੋਂ ਵੀ ਉੱਤੇ ਆ।
ਹਾਂਜੀ, ਕੱਪੜਾ ਕਿੰਨ ਲੈਂਦੇ ਆ, ਜਾਨ ਤੋਂ ਵੀ ਉੱਤੇ ਹੈ ਜੀ, ਸਹੀ ਗੱਲ ਹੈ।
ਹਾਂ।
ਹੋਰ ਜਦੋਂ ਦੂਸਰਾ ਕੀ ਨਾਮ ਹੈ, ਸਿਰ ਤੇ ਆਪਾਂ ਦਸਤਾਰ ਸਜਾ ਲੈਂਦੇ ਆ ਤੇ ਉਹ ਫੀਲਿੰਗ ਹੀ ਅਲੱਗ ਹੁੰਦੀ ਹੈ,
ਮੈਂ ਨਾ ਭਾਜੀ ਉਦੋਂ ਰਾਜਾ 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 ਬਣ ਜਾਈਦਾ ਇੱਕ।
ਰਾਜਾ ਬਣ ਜਾਈਦਾ। ਤੇ ਪਲੱਸ ਇੱਕ ਗੱਲ ਹੈਗੀ ਹੈ, ਚਾਰ 10 ਮੋਨੇ ਖੜੇ ਹੋਣਗੇ ਨਾ ਤੇ ਇੱਕ ਵਿੱਚ ਪੱਗ ਵਾਲਾ ਖੜਾ ਹੋਊਗਾ, ਕੁੜੀ ਜਾਊਗੀ ਨਾ ਤੇ ਉਹ ਨੋਹਾਂ ਨਾਲ ਨਹੀਂ ਬੈਠੂਗੀ, ਸਰਦਾਰ ਜੀ ਨੂੰ ਕਹੂਗੀ ਯਾਰ ਤੁਸੀਂ ਮੈਨੂੰ ਲੈ ਚਲੋ।
ਆ ਆ ਨਾ
ਉਹਨੂੰ ਪਤਾ ਹੈਗਾ ਵੀ ਵਿਸ਼ਵਾਸ ਹੈ ਬਹੁਤ ਵੱਡਾ।
ਵਿਸ਼ਵਾਸ ਆ। ਹਾਂ, ਮੈਂ ਤੈਨੂੰ ਦੱਸਦਾ ਵੀ ਇਹ ਨਾ ਮੰਨ ਲਾ ਵੀ ਇਨਸਾਨ ਤੇ ਨਹੀਂ ਹੈ, ਜਿਹੜੀ ਆਪਾਂ ਇਹ ਸਿੱਖੀ ਰੱਖਦੇ ਆ ਨਾ, ਪੱਗ ਬੰਨ੍ਹਦੇ ਆ।
ਆਪਣਾ ਆਪਣਾ ਫੇਸ ਨਹੀਂ ਹੈ, ਇਹ ਫੇਸ ਨੂੰ ਨਹੀਂ ਦੇਖਦੇ ਉਹ, ਇਹਦੇ ਤੇ ਵਿਸ਼ਵਾਸ ਹੈਗਾ।
ਨਾ ਨਾ, ਇਹ ਤੇ ਵਿਸ਼ਵਾਸ ਆ, ਇਹਦੇ ਤੇ, ਇਹਦੇ ਤੇ, ਇਹਦੇ ਤੇ। ਚਲੋ, ਤੇ ਕਰ ਲਿਆ ਚੈੱਕ?
ਓਕੇ, ਗੱਡੀ ਆਪਣੀ
ਠੀਕ।
ਚੱਲਗਾ।
ਕਰ ਲਈ ਤਿਆਰੀ ਆਪਾਂ ਜਾਣ ਦੀ ਤੇ ਸਾਈਕਲ ਕਰ ਲਏ ਰੈਡੀ ਤੇ ਬਾਈ ਵੀ ਚੱਲਿਆ। ਕਰਦੇ ਜੀ ਤੇ ਲੈਨੇ ਆ ਗਿਆ। ਚੰਗਾ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਸਾਰਿਆਂ ਨੂੰ ਸਤਿ
ਤੇ ਪਹਿਲਾਂ ਤਾਂ ਨਾ ਵੀ ਜਰੂਰ ਸਾਰਿਆਂ ਨੇ ਆਉਣਾ।
ਜ਼ਰੂਰ ਜ਼ਰੂਰ ਆਵਾਂਗੇ।
ਹਾਂ ਭੈਣ, ਤੇਰੇ ਤਾਂ ਰਿਸ਼ਤੇਦਾਰੀ ਲਾਗੇ ਤੇ ਉੱਥੇ ਨਾਲ ਹੀ ਹੈਗਾ, ਤੁਸੀਂ ਫੋਨ ਕਰ ਦਿਓ ਤੇ ਜਰੂਰ ਆਇਓ।
ਹਾਂਜੀ, ਨਹੀਂ, ਕੋਈ ਨੀ, ਕੋਈ ਨੀ, ਜ਼ਰੂਰ।
ਤੇ ਮਾਤਾ, ਤੁਸੀਂ ਸੰਦੀਪ ਨੂੰ ਲੈ ਕੇ ਜਰੂਰ ਆਇਓ।
ਜ਼ਰੂਰ ਆਵਾਂਗੇ ਬੇਟਾ, ਜ਼ਰੂਰ ਆਵਾਂਗੇ।
ਠੀਕ ਹੈ, ਠੀਕ ਹੈ ਜੀ। ਤੇ ਚਲੋ ਜੀ, ਕਰਦੇ ਹਾਂ ਅੱਗੇ ਦਾ ਸਫ਼ਰ ਚਾਲੂ ਤੇ ਮਹਾਰਾਜ ਭਲੀ ਕਰੇ। ਪਹੁੰਚ ਗਏ ਜੀ ਆਪਾਂ ਲੈਲਾ ਮਜਨੂ ਦੀ ਦਰਗਾਹ ਤੇ, ਤੇ ਕਰਦੇ ਹਾਂ ਦਰਸ਼ਨ। ਜੋੜਾ ਇੱਥੇ ਹੀ?
ਹਾਂ, ਜੋੜੇ ਬਾਹਰ ਹੀ ਲਾ ਦੋ ਗੇਟ ਮੂਹਰੇ।
ਆਪਾਂ ਆ ਗਏ ਜੀ ਲੈਲਾ ਮਜਨੂ ਦੀ ਦਰਗਾਹ ਤੇ। ਇਹ ਇਤਿਹਾਸ ਹੈ ਇੱਥੋਂ ਦਾ, ਪੌਜ਼ ਕਰਕੇ ਪੜ੍ਹ ਸਕਦੇ ਹੋ ਤੁਸੀਂ ਜੀ। ਇਹ ਦਰਗਾਹ ਬਣੀ ਹੈ ਜੀ। ਇਹ ਦਰਗਾਹ ਜੀ। ਸਤਿ ਸ਼੍ਰੀ ਅਕਾਲ ਜੀ। ਇਹ ਹੈ ਜੀ ਲੈਲਾ ਮਜਨੂ ਦੀ ਅਸਲੀ ਤਸਵੀਰ। ਤੇ ਬਾਕੀ ਇੱਥੇ ਭਾਈ ਹੈਗਾ, ਉਹ ਤੋਂ ਲੈਂਦੇ ਆਪਾਂ ਜਾਣਕਾਰੀ ਕੀ ਹੈ ਦਰਗਾਹ ਦੀ ਤੇ ਕੀ ਜਾਣਕਾਰੀ ਹੈ। ਠੀਕ ਹੈ ਵੀਰ ਜੀ, ਹੋਰ ਠੀਕ ਠਾਕ ਜੀ? ਵੀਰ ਜੀ, ਇਹ ਕਦੋਂ ਦੀ ਦਰਗਾਹ ਜੀ, ਮਤਲਬ ਕਿਹੜੇ ਸੰਨ 'ਚ ਬਣੀ ਹੈ ਜੀ? ਪਤਾ ਨਹੀਂ?
ਨਹੀਂ ਪਤਾ।
ਅੱਛਾ, ਆਪਾਂ ਇੱਥੋਂ ਲੋਕਲ?
ਨਹੀਂ ਨਹੀਂ, ਆਪਾਂ ਲੁਧਿਆਣੇ ਤੋਂ ਵੀਰੇ, ਲੁਧਿਆਣੇ ਤੋਂ ਆ, ਦਰਗਾਹ ਦੇਖਣ ਵਾਸਤੇ ਹੀ ਆਏ ਆਪਾਂ।
ਅੱਛਾ, ਲੁਧਿਆਣੇ ਤੋਂ, ਠੀਕ ਹੈ। ਅਸੀਂ ਵੀ ਪੰਜਾਬ ਤੋਂ ਆਏ। ਅੱਛਾ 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 ਅੱਛਾ। ਤੇ ਬਾਈ ਵੀ ਇੱਥੋਂ, ਹੋਰ ਕੋਈ ਹੈਗਾ ਨਹੀਂਗਾ, ਬਾਈ ਵੀ ਲੁਧਿਆਣੇ ਤੋਂ ਮੱਥਾ ਟੇਕਣ ਆਏ ਇੱਥੇ।
ਆਪਾਂ ਤੁਰ ਪਏ ਹਾਂ ਬਾਈ ਸੰਦੀਪ ਦੇ ਘਰੋਂ ਤੇ ਸੰਦੀਪ ਬਾਈ ਆਪਾਂ ਨੂੰ ਰਾਹ ਇੱਧਰ ਸ਼ਾਰਟਕਟ ਵਿਖਾਉਂਦਾ ਆ ਤੇ ਨਾਲ ਹੀ ਆ ਗਏ ਤੇ ਬਾਈ ਤੋਂ ਲਵਾਂਗੇ ਇਜਾਜ਼ਤ ਜਾਣ ਦੀ। ਹੋਰ ਬਾਈ, ਠੀਕ ਠਾਕ?
ਮੈਂ ਤਾਂ ਕਿਹਾ ਸੀ ਬਈ ਅੱਜ ਰੁਕ ਜਾਂਦੇ, ਪਰ ਤੁਸੀਂ ਕਾਹਲੀ ਕਰੀ ਜਾਂਦੇ ਹੋ, ਕਿਉਂਕਿ ਤੁਸੀਂ ਕਿਹਾ ਵੀ ਨਵਾਂ ਸਾਲ ਭਾਈ।
ਨਵਾਂ ਸਾਲ, ਹਾਂਜੀ। ਇਹ ਬਾਈ ਜੈਸਲਮੇਰ ਆਂਹਦੇ ਬਹੁਤ ਸੋਹਣਾ ਮਨਾਇਆ ਜਾਂਦਾ।
ਜੈਸਲਮੇਰ ਦੇਖਣਾ। ਠੀਕ ਆ। ਬਹੁਤ ਸੋਹਣਾ ਬਾਈ, ਬਹੁਤ ਸੋਹਣਾ।
ਪਰ ਸਾਡਾ ਨਵੇਂ ਸਾਲ ਵਰਗੇ ਚਾਅ ਜਿੰਨਾ ਸਾਨੂੰ ਉੱਥੇ, ਇੰਨਾ ਹੀ ਇੱਥੇ ਰਾਤ ਰਹਿ ਕੇ ਆ ਗਿਆ ਜੀ।
ਇੱਕ ਗੱਲ ਦੱਸਾਂ ਬਾਈ?
ਹਾਂ।
ਜਿਹੜੀਆਂ ਗੱਲਾਂ ਤੁਸੀਂ ਰਾਜਸਥਾਨ ਦੇ ਵਿੱਚ ਸੁਣਦੇ ਹੋ ਵੀ ਰਾਜਸਥਾਨ ਆਇਆ, ਪਰ ਤੁਸੀਂ ਜਦੋਂ ਐਕਸਪਲੋਰ ਕਰੋਗੇ ਨਾ ਰਾਜਸਥਾਨ ਨੂੰ, ਤੁਸੀਂ ਕਹੋਗੇ ਬਸ ਤਾਂ ਜ਼ਿੰਦਗੀ
ਨਹੀਂ ਬਾਈ, ਉਲਟਾ। ਉਲਟਾ। ਮੈਂ ਰਾਜਸਥਾਨ ਜਿਹੋ ਜਿਹਾ ਸੋਚਿਆ ਹੈ, ਜਿਹੋ ਜਿਹਾ ਵੇਖਿਆ ਵੀ ਟਿੱਬੇ ਯਾਰ, ਘਰ ਨਹੀਂ ਮਿਲਣੇ ਦੂਰ ਤੱਕ, ਪਾਣੀ ਆਵੇ ਇਸੇ ਕਰਕੇ ਕਿੰਨਾ ਰੱਖਿਆ ਯਾਰ, ਇਹੋ ਜਿਹੀ ਟੈਨਸ਼ਨ ਨਹੀਂ ਕੋਈ ਵੀ।
ਬਾਈ, ਬਹੁਤ
ਸਭ ਤੋਂ ਤਾਂ ਪਹਿਲਾਂ ਇੱਕ ਪਿਆਰ ਬੜਾ ਮਿਲਦਾ ਜੀ।
ਮਠਿਆਸ ਬਹੁਤ ਹੈ ਬੋਲੀ ਦੇ ਵਿੱਚ।
ਬਹੁਤ, ਬਹੁਤ।
ਇੱਧਰ ਆਪਣੀ ਪੰਜਾਬੀ ਮਿਲ ਰਿਹਾ ਤੁਹਾਨੂੰ, ਅੱਗੇ ਰਾਜਸਥਾਨੀ ਮਿਲਣਗੇ, ਤੁਸੀਂ ਕਹੋਗੇ ਵਾਹ ਜੀ ਵਾਹ।
ਰਾਜਸਥਾਨੀ ਰਾਹ 'ਚ ਵੀ ਜਿਹੜੇ ਮਿਲੇ ਨਾ ਯਾਰ, ਇੰਨਾ ਚਾਹ ਪਾਣੀ, ਤੁਰਨ ਨਹੀਂ ਦਿੰਦੇ ਜੋ ਮਰਜ਼ੀ ਹੋ ਜਾਏ।
ਬਹੁਤ ਜ਼ਿਆਦਾ ਮਠਿਆਸ ਹੈ ਇਹਨਾਂ ਦੀ ਬੋਲੀ ਦੇ ਵਿੱਚ ਤੇ ਆਓ ਭਗਤ ਬਹੁਤ ਜ਼ਿਆਦਾ।
ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਚਾਅ ਕਰਦੇ ਆ।
ਹਾਂਜੀ, ਬਹੁਤ ਜ਼ਿਆਦਾ ਕਰਦੇ ਆ।
ਤੇ ਇੱਕ ਤਾਂ ਮਤਲਬ ਇੱਥੋਂ ਤੱਕ ਆ ਗਿਆ, ਅਜੇ ਤੱਕ ਤਾਂ ਲੱਗਾ ਨਹੀਂ ਰਾਜਸਥਾਨ, ਅਜੇ ਤੱਕ ਤਾਂ ਪੰਜਾਬ ਹੀ ਲੱਗਾ। ਕਿਉਂਕਿ ਪੰਜਾਬ ਦੇ ਵਿੱਚ ਸਰੋਂ ਘੱਟ ਹੁੰਦੀ, ਇੱਥੇ ਸਰੋਂ ਜਿਹੜੀ ਤੇ ਦਿਨੇ ਤੜਕੇ ਦਾ ਮਾਹੌਲ ਸੰਦੀਪ ਕੇ ਘਰ ਦਾ ਇੰਨਾ ਸੋਹਣਾ ਸੀ ਵੀ ਬੇਕਮਾਲ, ਬਿਆਨ ਨਹੀਂ ਹੁੰਦਾ, ਜਿਹੜਾ ਅੱਖੀਂ ਵੇਖੇ ਉਹ ਬਿਆਨ ਕਰ ਸਕਦਾ।
ਹਾਂਜੀ ਹਾਂਜੀ, ਇਹ ਤਾਂ ਗੱਲ ਸਹੀ ਹੈ।
ਤੇ ਬਾਈ ਹੁਣਾਂ ਫੇਰ ਨਵੇਂ ਟੂਰ ਤੇ ਜਾਣਾ, ਅਰਦਾਸ ਕਰੋ ਮਹਾਰਾਜ ਚੜ੍ਹਦੀ ਕਲਾ 'ਚ ਰੱਖੇ।
ਹਾਂਜੀ।
ਤੇ ਸੰਦੀਪ ਬਾਈ, ਸਾਨੂੰ ਦਿਓ ਆਗਿਆ।
ਹਾਂਜੀ, ਜ਼ਰੂਰ।
ਅਸੀਂ ਚੱਲੀਏ।
ਤੁਸੀਂ ਸਫ਼ਰ ਨਿਬੇੜਨਾ ਹੈ।
ਠੀਕ ਹੈ, ਬਾਕੀ ਹਾਂਜੀ, ਨਹੀਂ, ਨਹੀਂ, ਨਹੀਂ।
ਤੁਹਾਨੂੰ ਕਿਹਾ ਸੀ ਅੱਜ ਰੁਕੋ। ਠੀਕ ਹੈ ਮਿੱਤਰੋ।
ਤੇ ਸੰਦੀਪ ਬਾਈ ਨੇ ਬੜਾ ਜ਼ੋਰ ਲਾਇਆ। ਅਸੀਂ ਇਹਨੂੰ ਆਖਿਆ ਵੀ ਅਸੀਂ ਜੈਸਲਮੇਰ ਜਾਣਾ, ਵੀ ਨਵਾਂ ਸਾਲ ਉੱਥੇ ਵੇਖਾਂਗੇ। ਤੇ ਇਹਨੂੰ ਆਖਿਆ ਵੀ ਹੁਣ ਦਰਬਾਰ ਸਾਹਿਬ ਜਦੋਂ ਵੀ ਆਏ, ਆਪਾਂ ਨੂੰ ਜ਼ਰੂਰ ਯਾਦ ਕਰਨਾ, ਕਿਉਂਕਿ ਆਪਣਾ ਪਿੰਡ ਰਾਹ 'ਚ ਹੀ ਆ ਜਾਂਦਾ। ਤੇ ਬਾਈ ਪੱਕਾ ਜੀ?
ਬਾਕੀ ਜ਼ਰੂਰ, ਜ਼ਰੂਰ, ਜ਼ਰੂਰ। ਇੱਕ ਫੋਟੋ ਕਰ ਲਈ ਆਪਾਂ।
ਠੀਕ ਹੈ ਜੀ।
ਯਾਦਗਾਰ ਰਹੂਗੀ ਇਹ ਚੀਜ਼ਾਂ।
ਹਾਂ, ਹਾਂ। और ठीक ठाक? क्या नाम है?
गिरधारी है मेरा नाम।
गिरधारी, ਠੀਕ ਹੈ ਜੀ। ਲੋਕਲ ਇੱਥੋਂ ਦੇ?
ਹਾਂ, ਇੱਥੋਂ ਦੇ।
ਅੱਛਾ, ਜੰਮਪਲ। ਆਪਣਾ ਨਾਮ ਵੀਰ ਜੀ? ਸਾਹਿਬ ਰਾਮ, ਠੀਕ ਹੈ। ਤੇ ਇਹਦੇ ਪਾਣੀ ਪੂਣੀ ਕਿਸ ਤਰ੍ਹਾਂ ਜੀ?
ਪਾਣੀ ਬਸ।
ਨਹਿਰ ਦਾ? ਬੋਰ ਨਹੀਂ ਹੈਗਾ? अच्छा, मीठा पानी नहीं है।
खारा पानी है साहब, यहाँ मीठा पानी नहीं है, नहर का पानी आता है सतलुज से।
हाँ हाँ, हमारे उधर से आता है।
हरी के पत्थर
हाँ, कणक में थोड़ा बोर को पानी जाए तो टाइम है तो लगाना पड़ा, पर धरती को नाश है।
अच्छा।
खारा है, कौड़े।
भाई, धरती खराब होती है पानी से। ते कणक अच्छी झाड़ आती है?
कणक अच्छी झाड़ नहीं आती बोर के पानी।
नहीं, ये नहर से, नहर के पानी से।
नहर से अच्छी आती है।
कितना झाड़ जाती है?
यहाँ ज़्यादा से ज़्यादा 10 कुंटल से ऊपर नहीं जाती।
10 ਕੁਇੰਟਲ, ਠੀਕ ਹੈ। ਇੱਕ ਕਣਕ ਹੋ ਗਈ, ਇੱਕ ਸਰੋਂ ਹੋ ਗਈ, ਹੋਰ ਇੱਥੇ ਕੀ ਹੁੰਦਾ ਜੀ?
ਹੋਰ ਤੇ ਬੀਜਣ ਨੂੰ ਕੁਛ ਹੀ ਬੀਜੋ ਜੀ, ਪਾਣੀ ਹੋਣਾ ਚਾਹੀਦਾ।
ਮੰਨ ਲਾ ਪੈਲੀ ਤਾਕਤਵਰ ਆ, ਪਾਣੀ ਚਾਹੀਦਾ ਉਹਨੂੰ, ਜੋ ਮਰਜ਼ੀ
ਹਾਂ,
ਪਾਣੀ ਚਾਹੀਦਾ, ਪਾਣੀ
ਬੀਜ ਲਓ।
ਜੋ ਮਰਜ਼ੀ ਬੀਜ ਲਓ।
ਦੀ ਕਟੌਤੀ ਹੈ ਇੱਥੇ।
ਠੀਕ ਹੈ ਜੀ।
ਹੁਣ ਇਹ ਸਰੋਂ ਹੈ 25 ਕਿਲੋ ਵਿੱਘੇ ਦੀ ਯੂਰੀਆ ਪਈ ਹੋਈ ਹੈ।
ਅੱਛਾ,
ਕਣਕ 'ਚ ਅਸੀਂ ਗੱਟੇ ਤੋਂ ਉੱਤੇ ਯੂਰੀਆ ਨਹੀਂ ਪਾਉਂਦੇ।
50 ਕਿਲੋ ਤੋਂ 45 ਕਿਲੋ ਸੱਚ ਹੁਣ।
ਹਾਂ, 45 ਕਿਲੋ।
ਠੀਕ ਆ।
ਤੁਹਾਡੇ ਪੰਜਾਬ 'ਚ ਚਾਰ ਚਾਰ ਗੱਟੇ ਠੋਕਦੇ ਆ, ਪੰਜ।
ਨਹੀਂ, ਤਿੰਨ ਤਿੰਨ ਗੱਟੇ ਲਾਉਣੇ ਜੀ।
ਅਸੀਂ ਨਹੀਂ ਲਾਉਂਦੇ।
ਸਾਡੇ ਨਿਕਲਦੀ ਵੀ 23 24 24 ਕੁਇੰਟਲ ਆ ਨਾ।
ਨਿਕਲਦੀ ਜ਼ਰੂਰ ਆ।
ਹਾਂ
ਕਿੱਲਾ ਵੀ 8 ਕਨਾਲ ਦਾ, ਇੱਥੇ ਕਿੱਲਾ ਵੀ 5 ਕਨਾਲ ਦਾ।
ਪਾਣੀ ਖੁੱਲਾ ਹੈ, ਸਾਡਾ ਪਾਣੀ ਗਿਆ ਤਾਂ ਗਈ।
ਹਾਂ, ਸਾਡੇ ਉੱਦਾਂ ਪਾਣੀ ਨਾ ਤਕਰੀਬਨ 2 ਅੱਬਲ ਤਿੰਨ ਤਿੰਨ ਪਾਣੀ ਕਿਤੇ ਆਉਂਦੇ ਕਣਕ ਨੂੰ, ਨਹੀਂ ਤੇ ਜ਼ਿਆਦਾ ਤਾਂ ਦੋਵਾਂ ਨੇ ਪੱਕ ਜਾਂਦੀ।
ਸੰਭਾਲਦੇ ਨਹੀਂ ਸਾਡੇ ਤਰਬੇਲਾ ਦੇਵੀ ਵਾਲੇ ਪਿੰਡ ਕੋਟਕਪੂਰੇ, ਉਹ ਲਾਉਂਦੇ ਨਹੀਂ ਨਹਿਰ ਦਾ ਉੱਥੇ, ਸੰਭਾਲਦੇ ਨਹੀਂ।
ਹਾਂ, ਤੂੰ ਕਰਨਾ। ਅੱਛਾ, ਠੀਕ। ਸੰਨਦੀਪ ਦੇ ਘਰੋਂ ਆਪਾਂ ਸਫ਼ਰ ਕਰਕੇ 13-14 ਕਿਲੋਮੀਟਰ ਦਾ ਬਹੁਤ ਗੰਦੇ ਰਾਹ ਪਏ ਪਤਰੌੜਾ ਆਪਾਂ ਪਹੁੰਚ ਗਏ ਜੀ। ਇੱਥੇ ਰੁਕ ਕੇ ਹੁਣ ਆਪਾਂ ਚਾਹ ਪਾਣੀ ਪੀਂਦੇ ਆ। ਇਹ ਆਪਣਾ ਚੈਨਲ ਆ ਭੁੱਲਰ ਡੇਅਰੀ ਫਾਰਮ ਕਾਲੀਆ। ਇੱਧਰ ਤਰਾਈ ਆਪਾਂ ਚਾਹ, ਇੱਥੇ ਕਰਦੇ ਆਂ ਗੱਲਬਾਤ ਮਈਆਂ। ਸਤਿ ਸ਼੍ਰੀ ਅਕਾਲ ਜੀ, ਹੋਰ ਠੀਕ ਠਾਕ ਜੀ? क्या नाम है जी? जी, सत श्री अकाल जी। क्या नाम है?
सीताराम।
सीताराम सर। यहाँ पर बताना भी पानी कैसे है पीने का?
हाँ जी, बोर का नहीं है, नहर का ही है।
बोर का पानी? नहर का ही आता है जो उधर हमारे आती है सतलुज से।
हाँ, नहीं, हमारे इंदिरा गांधी नहर का पानी है।
सतलुज से आती है?
हाँ।
हरी उधर से आती है?
हाँ, हरीके से।
पंजाब से, हरीके से।
हाँ। हाँ।
तो वो फिल्टर होके आता है पानी?
नहीं, वाटर वर्क्स में आता है, वाटर वर्क्स से सीधे ही।
हाँ, वाटर बॉक्स से फिल्टर हो गई तो फिर वो पीने के लिए बनता है।
हाँ। हाँ जी, हाँ जी।
तो यह उतला पानी खारा है?
हाँ, पानी खारा है यहाँ।
कितने फुट पर है पानी?
लमसम 50-55 फुट पे है पानी।
पानी ऊपर है पर खारा है।
खारा है।
तो जमीनों का?
हाँ, जमीनों को शरीर के लिए भी नुकसानदायक है, गोडों के लिए, हड्डियों के लिए खराब है, जमीन के लिए भी खराब है।
अच्छा, तो पानी है जो मतलब ये पीने के लिए भी हो तो खेत के लिए भी नहर का पानी।
हाँ जी, हाँ जी, वही पानी।
ਤੇ ਪਾਣੀ ਦੀ ਇੱਥੇ ਪਤਾ ਲੱਗਦਾ ਆਣ ਕੇ ਵੀ ਕਿੰਨੀ ਕਦਰ ਆ। ਆਪਾਂ ਤਾਂ ਮੇਰੇ ਵਰਗੇ ਬਾਈ ਆਪਾਂ ਨਿਕਲਦੇ ਹਾਂ ਬੀਕਾਨੇਰ ਰੋਡ ਤੇ ਭਾਰਤਮਾਲਾ ਦੇ, ਤੇ ਸੰਨਦੀਪ ਦੇ ਪਿੰਡੋਂ ਆਪਾਂ 13-14 ਕਿਲੋਮੀਟਰ ਆ ਗਏ। ਪਿੱਛੇ ਬਾਈ ਮਿਲੇ ਤੇ ਇੱਥੇ ਵੀਰ ਮਿਲਿਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਹਾਂਜੀ ਹਾਂਜੀ, ਵਧੀਆ ਜੀ।
ਕੀ ਨਾਮ ਵੀਰ ਜੀ?
ਮੇਰਾ ਨਾਮ ਹੈ ਵੀਰ ਜੀ ਰਾਹੁਲ ਕੰਬੋਜ ਔਰ ਤੇ ਮੈਂ ਗੰਗਾਨਗਰ ਦਾ ਰਹਿਣ ਵਾਲਾ।
ਅੱਛਾ, ਰਾਹੁਲ ਕੰਬੋਜ। ਅੱਛਾ, ਇੱਥੋਂ ਦੇ ਲੋਕ ਆ। ਹੋਰ ਘਰ ਪਰਿਵਾਰ ਵਧੀਆ ਹੈ?
ਹਾਂਜੀ, ਮੈਂ ਵੀ ਹਾਂਜੀ ਹਾਂਜੀ, ਵਧੀਆ ਜੀ।
ਚਲੋ ਸ਼ੁਕਰ ਹੈ।
ਮੈਂ ਵੀ ਕੀ ਹੈ ਕਿ ਅੱਜ ਹੀ YouTube ਸ਼ੁਰੂ ਕਰਿਆ ਮੇਰਾ।
ਅੱਛਾ, ਚਲੋ।
ਹਾਂਜੀ, ਤੇ ਮੈਂ ਬੀਕਾਨੇਰ ਤੋਂ ਆ ਰਿਹਾ ਸੀ, ਘਰੇ ਜਾ ਰਿਹਾ ਸੀ ਤੇ ਮੈਨੂੰ ਦੇਖ ਕੇ ਮੈਂ ਕਿਹਾ ਚਲੋ ਮਿਲਦੇ ਹਾਂ ਭਰਾਵਾਂ ਨੂੰ।
ਅੱਛਾ ਅੱਛਾ, ਚਲੋ ਮਹਾਰਾਜ ਦਾ ਅੱਜ ਖੋਲਿਆ, ਤਰੱਕੀ ਬਖਸ਼ੇ ਤੁਹਾਨੂੰ ਜੀ ਮਹਾਰਾਜ।
ਬਿਲਕੁਲ, thank you, thank you ਵੀਰੇ।
ਤੇ ਬਾਈ ਨਾ ਉਹ ਗੱਡੀ ਡੱਕ ਕੇ ਚੇਚਾ ਤੇ ਅਸੀਂ ਤੇ ਫੋਨ ਤੇ ਗੱਲ ਕਰਦੇ ਆਏ ਬਈ ਇਦਾਂ ਹੀ ਪਿਆਰ ਮਿਲਦਾ ਜਿਹੜਾ ਨਾ ਬਹੁਤ, ਮੰਨ ਲਾ ਵੀ ਇਹਦੇ ਨਾਲ ਸਾਨੂੰ ਨਾ ਸਫ਼ਰ ਜਿਹਾ ਲੱਗਦਾ ਨਹੀਂਗਾ।
ਹਾਂਜੀ ਹਾਂਜੀ,
ਤੇ ਕੀ ਨਾ ਆਪਣੇ ਚੈਨਲ ਦਾ?
ਬਿਲਕੁਲ ਬਿਲਕੁਲ ਵੀਰੇ। ਚੈਨਲ ਦਾ ਨਾਮ ਰਾਹੁਲ ਕੇ ਵਲੋਗ।
ਰਾਹੁਲ ਕੇ ਬਲੌਗ।
ਹਾਂਜੀ, ਰਾਹੁਲ ਕੇ ਵਲੋਗ।
ਠੀਕ। ਤੇ ਬਾਈ ਨੂੰ ਸਪੋਰਟ ਕਰਿਓ ਤੇ ਲਾਈਕ ਸ਼ੇਅਰ ਜ਼ਰੂਰ ਕਰਿਓ ਜੀ।
ਬਿਲਕੁਲ।
ਠੀਕ
ਠੀਕ ਹੈ ਵੀਰ ਜੀ, ਮੇਰਾ ਵੀ ਚੈਨਲ ਆ ਜਾਊਗਾ ਤੁਹਾਡੇ ਕੋਲ।
ਠੀਕ। ਬਾਈ ਕੋਲ ਡੱਕਿਆ ਤੇ ਬਾਈ ਨਾ ਬੀਕਾਨੇਰ ਤੋਂ ਮੌਫਲੀ ਲੈ ਗਿਆ ਤੇ ਆਂਦਾ ਵੀ ਜ਼ਰੂਰ ਥੋੜੀ ਲਓ। ਤੇ ਤੋੜਾ ਰੱਖੀ ਫਿਰਦਾ ਬਾਈ। ਇਹ ਘਰੇ ਪਕਾਓਗੇ?
ਹਾਂਜੀ।
ਅੱਛਾ, ਉਥੋਂ ਕੱਚੀ ਲਿਆਂਦੀ ਆ?
ਕੱਚੀ ਲਿਆਂਦੀ ਵੀਰੇ ਉਥੋਂ।
ਠੀਕ ਹੈ ਜੀ। ਸਾਡੇ ਵਾਲੇ ਪਾਸੇ ਤਾਂ ਜਾਂਦੀ ਆ ਮਰੀ ਜੀ ਜਿਹੜੀ ਹੁੰਦੀ ਆ।
ਮੈਨੂੰ ਲਿਫਾਫਾ ਦੇਖਣ ਦੋ, ਕੋਈ ਗੱਡੀ 'ਚ ਪਿਆ ਤਾਂ।
ਠੀਕ।
ਜੀ ਜੀ।
ਮੂੰਗਫਲੀ ਦਿਖਾਉਣੇ ਤੁਹਾਨੂੰ। ਆਹ ਹੈ ਕੱਚੀ ਮੂੰਗਫਲੀ, ਮੋਟੀ ਮੋਟੀ। ਆਪਣੇ ਜਿੱਧਰ ਮੂੰਗਫਲਾ ਕਹਿੰਦੇ ਨਾ, ਓਡੀ ਇਹ ਮੂੰਗਫਲੀ ਆ। ਬਹੁਤ ਬਹੁਤ ਵੀਰ ਜੀ, ਬਹੁਤ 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 ਆ।
ਲੋ ਲੋ, ਕੋਈ ਨਹੀਂ, ਉਹ ਕੋਈ ਗੱਲ ਨਹੀਂ, ਉਹ ਕੋਈ ਗੱਲ ਨਹੀਂ,
ਉਹ ਮੈਂ ਨਾ ਬਹੁਤ ਆ। ਲੈ, ਉਹ ਬਹੁਤ ਮੈਂ ਤਾਂ ਨਾ ਬੜੀ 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 ਆ, ਬੜੀ ਵੱਡੇ ਵੀਰ।
ਕੋਈ ਦਿੱਕਤ ਨਹੀਂ, ਕੋਈ ਦਿੱਕਤ ਨਹੀਂ ਯਾਰ, ਕੀ ਦਿੱਕਤ ਹੈ?
ਨਹੀਂ ਨਹੀਂ ਨਹੀਂ, ਕੋਈ ਗੱਲ ਨਹੀਂ।
ਜਿੰਨੇ ਜੀਆਂ ਦੇ ਮੂੰਹ 'ਚ ਪੈ ਜੇ ਓਨੀ ਚੰਗੀ।
ਇਹ ਤਾਂ ਗੱਲ ਹੈ।
ਹਾਂਜੀ, ਬਾਬੇ ਨਾਨਕ ਨੇ ਕਿਹਾ ਨਾ ਵੰਡ ਛਕੋ, ਬਸ ਉਹੀ ਹੋਣੀ ਚਾਹੀਦੀ ਹੈ ਜੀ।
ਧੰਨਵਾਦ ਜੀ। ਹਾਂ, ਇਹ ਤਾਂ ਗੱਲ ਹੈਗੀ ਜੀ, ਵੰਡ ਛਕੋ ਖੰਡ ਛਕੋ ਜੀ, ਮਿਹਨਤ ਕਰੋ ਆਪਣੀ ਤਾਂ ਵੰਡ ਕੇ ਛਕੋ।
ਹਾਂਜੀ।
ਉਹਨਾਂ ਪਰ ਭਾਰਤ ਮਾਲਾ ਦੇ ਆਪਾਂ ਹਾਈਵੇ ਤੇ ਚੱਲ ਰਹੇ ਹਾਂ ਤੇ ਤਕਰੀਬਨ 25 ਕਿਲੋਮੀਟਰ ਦਾ ਸਵੇਰ ਦਾ ਸਫ਼ਰ ਤੈਅ ਕੀਤਾ ਤੇ ਛੋਟੇ ਛੋਟੇ ਬੱਚੇ ਮਿਲੇ। ਠੀਕ ਠਾਕ ਸਕੂਲੇ ਜਾਂਦੇ ਹੋ?
स्कूल जाते हो? क्यों?
ਤੇ ਆਪਣੇ ਪਾਸ ਮੂੰਗਫਲੀ ਹੈਗੀ, ਟੌਫੀਆਂ ਟਾਫੀਆਂ ਤਾਂ ਨਹੀਂ ਹੈਗੀਆਂ, ਤੇ ਚੱਲ ਦੇ ਦਈਏ ਨਾ ਬੱਚਿਆਂ ਨੂੰ ਤਾਂ ਕਰਕੇ।
महाराज भाई को भी दे दियो।
ਤੇ ਨਿਬੇੜਦੇ ਅੱਗੇ ਦਾ ਸਫ਼ਰ ਤੇ ਵਿਖਾਉਣੇ ਤੁਹਾਨੂੰ ਗਾਂਹ ਜਾ। ਆਪਾਂ ਆਏ ਜੀ ਗਰਸਾਣਾ, ਇਹ ਭਾਰਤਮਾਲਾ ਹਾਈਵੇ ਰੋਡ ਤੇ ਪੜਦਾ ਕਿਸਾਨਾ ਗਰਸਾਣਾ। ਤੇ ਵਧੀਆ ਸਫ਼ਰ ਰਿਹਾ ਇੱਥੋਂ ਦਾ, ਬਹੁਤ ਲੋਕੀ ਮਿਲਦੇ ਰਹੇ ਤੇ ਚਾਹ ਵੀ ਬਹੁਤ। ਸਤਿ ਸ਼੍ਰੀ ਅਕਾਲ ਜੀ। ਬਸ ਏਦਾਂ ਮਿਲਦੇ ਆ ਲੋਕਾਂ ਨਾਲ, ਸਫ਼ਰ ਕੱਢਦੇ ਤੁਰੇ ਆਉਂਦੇ ਆ ਤੇ ਪਤਾ ਨੀ ਲੱਗਦਾ। ਆਪਾਂ ਜੀ ਘੜਸਾਣਾ ਸ਼ਹਿਰ ਦੇ ਵਿੱਚ ਆ ਗਏ ਤੇ ਦੇਖ ਸਕਦੇ ਹੋ ਸ਼ਹਿਰ ਤੁਸੀਂ। ਤੇ ਇੱਧਰ ਗੁਰਦੁਆਰਾ ਸਾਹਿਬ ਆ, ਸ਼ਹੀਦੀ ਦਿਹਾੜੇ ਚੱਲ ਰਿਹਾ ਆ। ਵਾਹਿਗੁਰੂ ਮਹਾਰਾਜ ਕਿਰਪਾ ਕਰੀ ਸੱਚੇ ਪਾਤਸ਼ਾਹ। ਇੱਧਰ ਘੜਸਾਣਾ ਸ਼ਹਿਰ ਆ ਜੀ ਇਹ ਸਾਰਾ।
ਆਪਾਂ ਆਏ ਸ਼ਹਿਰ ਕਰਸਾਣਾ ਦੇ ਵਿੱਚ, ਨਵੀਂ ਮੰਡੀ। ਇੱਧਰ ਆਪਾਂ ਆਏ ਆ ਸਾਈਕਲ ਦੀ ਦੁਕਾਨ ਤੇ, ਕਿਉਂ ਕਰਕੇ ਕਿ ਆਪਣੀਆਂ ਸਾਈਕਲ ਦੀਆਂ ਜੋ ਚੱਕੇ ਦੀਆਂ ਤਾਰਾਂ ਨਾ ਆੜੀਆਂ, ਇਹ ਲੂਜ਼ ਹੋ ਗਈਆਂ। ਤੇ ਬਾਈ ਤੋਂ ਹੁਣ ਕਸਾਉਣੇ ਆ। ਰਾਹ ਜਾਂਦਿਆਂ ਨਾ ਮੈਂ ਵੇਖਿਆ ਤੇ ਮਾੜੀ ਝੋਲ ਮਾਰਨ ਲੱਗਾ ਸੀ। ਤੇ ਮੈਂ ਤਾਰਾਂ ਚੈੱਕ ਕੀਤੀਆਂ ਤੇ ਉਹ ਢਿੱਲੀਆਂ ਸੀ ਤੇ ਹੁਣ ਬਾਈ ਨੂੰ ਦਿਖਾਉਣੇ ਆ।
ਮਿਸਤਰੀ ਗੋਲਾ ਸਿੰਘ।
ਹਾਂ।
ਕਾਂਗੜੇ ਵਾਲਾ।
ਲੂਜ਼ ਜ਼ਿਆਦੀਆਂ ਜੀ, ਹੱਥ ਨਾਲ ਹੀ ਆਊਟ ਹੋ ਗਈਆਂ। ਚਾਰ ਤਾਰਾਂ ਟੁੱਟੀਆਂ ਸੀ। ਚਾਰ ਬਾਈ ਹੁਣ ਪਾਉਂਦੇ ਤੇ ਸਾਰੀਆਂ ਬਾਕੀ ਵੀ ਢਿੱਲੀਆਂ, ਜਿੰਨੀਆਂ ਤਾਰਾਂ ਵੀ ਹੈਗੀਆਂ ਇਹਦੀਆਂ। ਸਾਈਕਲ ਹੋ ਗਿਆ ਜੀ ਆਪਣਾ ਰੈਡੀ, ਤਾਰਾਂ ਤੂਰਾਂ ਪਾ ਕੇ, ਹਵਾ ਹੁਵਾ ਭਰ ਕੇ, ਤੇ ਬਸ ਚਾਲੇ ਪਾਉਣੇ ਹੁਣ ਗਾਂਹ ਦੇ। ਤੇ ਵੇਹਣੇ ਆ ਕਿੰਨਾ ਸਫ਼ਰ ਨਿਕਲਦਾ ਤੇ ਕਿੰਨਾ ਕਰ ਸਕਦਾ। ਇਹ 35 ਕਿਲੋਮੀਟਰ ਤੇ ਗੁਰਦੁਆਰਾ ਸਾਹਿਬ ਹੈ ਗਾੜੀ ਸ਼ਹਿਰ ਇੱਕ, ਵੇਹਣੇ ਉੱਥੋਂ ਤੱਕ ਪਹੁੰਚਿਆ ਜਾਂਦਾ ਜਾਂ ਰਾਹ 'ਚ ਰਹਿੰਦਾ। ਫਲਾਈਓਵਰ ਇੱਕ ਚੜ੍ਹ ਰਹੇ ਆ ਤੇ ਭੱਠੇ ਵੇਖੋ ਜੀ ਇੱਥੇ, ਕਿਆ ਖੂਬਸੂਰਤ ਨਜ਼ਾਰਾ ਹੈ।
ਜ਼ੋਰ ਪੂਰਾ ਲੱਗ ਗਿਆ ਜੀ, ਵੇਖ ਸਕਦੇ ਬੈਕ ਸਾਈਡ ਤੇ ਕਾਫੀ ਉੱਚੇ ਥਾਂ ਤੇ ਆ। ਰੋਡ ਬਿਲਕੁਲ ਸੁੰਨਾ ਹੁੰਦਾ ਜਾਂਦਾ ਤੇ ਹੁਣ ਦੇਖ ਸਕਦੇ ਆਸੇ ਪਾਸੇ ਰਾਜਸਥਾਨ ਦਾ ਮਾਹੌਲ। ਇਹ ਆਪਾਂ ਤਕਰੀਬਨ 30 ਕਿਲੋਮੀਟਰ ਚੱਲਣਾ ਹੋਰ। ਟਾਈਮ 5:15 ਦਾ, 5 ਵੱਜ ਕੇ 10 ਮਿੰਟ ਹੋ ਚੁੱਕੇ ਆ। ਤੇ ਵੇਹਣੇ ਆ ਕਿੰਨਾ ਸਫ਼ਰ ਕੱਢਿਆ ਜਾਂਦਾ। ਔਰ ਅੱਜ ਉਹ ਤਾਰਾਂ ਆਈਆਂ ਕਰਕੇ, ਢਿੱਲੀਆਂ ਕਰਕੇ ਤੇ ਟਾਈਮ ਲੱਗ ਗਿਆ ਥੋੜਾ ਜਿਹਾ, ਨਹੀਂ ਤਾਂ ਹੁਣ ਨੂੰ ਤਾਂ ਆਪਾਂ ਪਹੁੰਚ ਜਾਣਾ ਸੀ ਜਿੱਥੇ ਜਾਣਾ ਸੀ। ਭਾਰਤ ਮਾਲਾ ਦੇ ਰੋਡ ਤੇ ਚੱਲਦੇ ਚੱਲਦੇ ਜੀ ਆਪਾਂ ਤੇ ਸਮਾਂ 6 ਵਜੇ ਦਾ ਹੋ ਗਿਆ ਹੈ ਤੇ ਸੂਰਜ ਦੇਵਤਾ ਵੀ ਘਰ ਨੂੰ ਜਾ ਚੁੱਕੇ ਆ। ਤੇ ਇੱਧਰ ਆਪਾਂ ਜੀ ਆਣ ਕੇ ਰੁਕੇ ਆ ਜੀ ਹੋਟਲ ਤੇ। ਇਹ ਸਾਈਕਲ ਡੱਕ ਲਏ, ਇੱਥੇ ਖਾਣਾ ਦਾਣਾ ਹੋ ਜੂ ਆਪਣਾ ਤੇ ਇੱਥੇ ਹੀ ਰਾਤ ਕੱਟ ਲਾਂਗੇ। ਤੇ ਕਿਉਂਕਿ ਅਗਾੜੀ ਇਹ ਹੈਗਾ 10 ਕਿਲੋਮੀਟਰ ਦੂਰ ਹੀ ਜਿਹੜਾ ਸ਼ਹਿਰ ਆ, ਤੇ ਹਨੇਰਾ ਕਾਫੀ ਹੋਇਆ ਕਿ ਚੜ੍ਹਾਈਆਂ ਸੀ, ਇਸੇ ਕਰਕੇ ਵੀ ਅਸੀਂ ਸੋਚਿਆ ਵੀ ਇੱਥੇ ਸਟੇ ਕਰ ਲੈਂਦੇ। ਪੁੱਛਿਆ ਇਹਨਾਂ ਨੂੰ, ਆਂਹਦੇ ਰੁਕ ਜਾਓ।